ਵਾਹਿਗੁਰੂ ਸਾਧ ਸੰਗਤ ਜੀ, ਤੁਹਾਨੂੰ ਬੋਹੜ ਦਿਖਾਉਣੇ ਆ। ਬੋਹੜ ਇਹ ਬਹੁਤ ਜ਼ਿਆਦਾ ਪੁਰਾਣਾ, ਗੁਰੂ ਅੰਗਦ ਦੇਵ ਜੀ ਤੋਂ ਵੀ ਮੰਨ ਕੇ ਚੱਲੋ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦਾ ਪੁਰਾਣਾ ਹੈ ਇਹ ਬੋਹੜ। ਇਹਦੀ ਉਮਰ ਦੱਸਦੇ ਆ, ਕਹਿੰਦੇ 500 ਸਾਲ ਤੋਂ ਜ਼ਿਆਦਾ ਉਮਰ ਆ। ਤੁਸੀਂ ਦੇਖੋ ਇਹਨਾਂ ਦੀ ਜਿਹੜੀਆਂ ਆਹ ਤਣੇ ਆ ਕਿੰਨੇ ਵਧੇ ਹੋਏ ਆ। ਇਹ ਜਮਾਂ ਦਰਬਾਰ ਸਾਹਿਬ ਦੇ ਜਮਾਂ ਬਿਲਕੁਲ ਕੋਲ ਹੀ ਹੈਗਾ। ਆਹ ਤੁਸੀਂ ਦੇਖ ਲਓ, ਆਹ ਪਤਾ ਹੀ ਲੱਗਦਾ। ਤੁਸੀਂ ਦੇਖੋ ਆਹ ਜਿਹੜੀ ਇਹਨਾਂ ਦੀ ਆਹ ਤਣੇ ਸੀ ਨਾ, ਥੱਲੇ ਲੱਗ ਲੱਗ ਕੇ ਐਂ ਦੁਬਾਰੇ ਫੁੱਟੇ ਹੋਏ ਆ। ਆਹ ਦੇਖੋ, ਉਹ ਵੀ ਤੁਸੀਂ ਦੇਖੋ, ਉਹ ਵੀ ਦੁਬਾਰੇ ਫੁੱਟੇ ਹੋਏ ਆ ਥੱਲੇ ਆ ਲਮਕ ਲਮਕ ਕੇ ਆ ਕੇ ਆਹ ਤਾਹਾਂ ਡਾਹਣੀਆਂ ਤੋਂ। ਉਹ ਪਰਲੀ ਸਾਈਡ ਵੀ। ਆ ਸਾਰੀ ਇਹਦੀ ਹਿਸਟਰੀ ਲਿਖੀ ਹੋਈ ਹੈ ਇੱਥੇ। ਦਿਖਾ ਦਈਏ ਤੁਹਾਨੂੰ ਸਾਰਾ। ਆ ਵੀ ਥੱਲੇ ਲੱਗ ਲੱਗ ਕੇ ਨਾ ਦੁਬਾਰੇ ਫੁੱਟੀਆਂ ਨੇ। ਆ ਦੇਖੋ, ਇਹ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਜਿਹੜੀ ਇੰਨੀ ਸਾਂਭ ਸੰਭਾਲ ਰੱਖੀ ਹੋਈ ਆ। ਤੇ ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਪੁਰਾਣੇ ਪੇੜ ਸੀ ਜਿਹੜੇ, ਪੁਰਾਣੇ ਦਰਖਤ ਸੀ, ਬਾਬਾ ਬੋਹੜ ਕਿਹਾ ਜਾਂਦਾ ਇਹਨੂੰ। ਇਹਨਾਂ ਨੂੰ ਬਹੁਤ ਜ਼ਿਆਦਾਤਰ ਤਾਂ ਤੁਹਾਨੂੰ ਪਤਾ ਹੀ ਹੈ, ਬਹੁਤ ਜ਼ਿਆਦਾ ਪਹਿਲਾਂ ਹੈਗੇ ਸੀ ਪੁਰਾਣੇ, ਪੱਟ ਵੀ ਬਹੁਤ ਦਿੱਤੇ। ਜਿਹੜੇ ਥਾਵਾਂ ਤੇ ਰਹਿ ਗਏ, ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੰਨੀ ਇਹ ਸੰਗਤ ਨੇ ਇਹਦੀ ਮੰਨ ਕੇ ਚੱਲੋ ਸਾਂਭ ਸੰਭਾਲ ਰੱਖੀ ਹੈਗੀ। ਆਹ ਦੇਖੋ, ਆਪਾਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਇਹ ਵੀਡੀਓ ਇਕੱਲੇ ਬੋਹੜ ਤੇ ਬਣਾਈ ਸੀਗੀ ਆਪਾਂ, ਤੇ ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।